ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕੀ ਹੁਣ ਆਪਾਂ ਐਮਰਜੈਂਸੀ ਐਲਾਨ ਦਿੱਤੀ ਹੈ? ਕੀ Punjab ਦੇ ਵਿੱਚ ਧਰਨੇ, ਪ੍ਰਦਰਸ਼ਨ, ਪ੍ਰੋਟੈਸਟ ਤੇ ਪੂਰਨ ਤੌਰ ਤੇ ਰੋਕ ਹੈ? ਇੱਕ ਪਾਸੇ ਤਾਂ ਆਪਾਂ ਕਹਿੰਦੇ ਹਾਂ ਕਿ ਆਪਾਂ ਪਰਚਾ ਹੀ ਬੜੇ ਪੱਕੇ ਪੈਰੀ ਦਿੱਤਾ, ਜੇ ਇੰਨੇ ਪੱਕੇ ਪੈਰੀ ਪਰਚਾ ਦਿੱਤਾ ਫਿਰ ਡਰ ਕਾਹਦਾ?
bikram majithia ਦੀ ਅੱਜ ਮੋਹਾਲੀ ਕੋਰਟ ਦੇ ਵਿੱਚ ਪੇਸ਼ੀ ਹੈ ਤੇ ਇਸ ਪੇਸ਼ੀ ਤੋਂ ਪਹਿਲਾਂ ਹੀ ਤੜਕਸਾਰ ਹੀ Punjab ਪੁਲਿਸ ਅਕਾਲੀ ਲੀਡਰਾਂ ਦੇ ਘਰ ਪਹੁੰਚ ਗਈ ਹੈ। ਦੱਸ ਦਈਏ ਕਿ ਸਰਬਜੀਤ ਸਿੰਘ ਝਿੰਜਰ, ਜੋ ਕਿ ਅਕਾਲੀ ਦਲ ਦੇ ਬੁਲਾਰੇ ਨੇ, ਉਹਨਾਂ ਦੇ ਘਰ ਸਵੇਰੇ 4 ਵਜੇ ਹੀ ਪੁਲਿਸ ਦੇ ਜਵਾਨ ਪਹੁੰਚੇ ਨੇ। ਉਹਨਾਂ ਨੇ ਸਰਬਜੀਤ ਸਿੰਘ ਝਿੰਜਰ ਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਹੈ ਤਾਂ ਕਿ ਉਹ bikram majithia ਦੀ ਪੇਸ਼ੀ ਦੇ ਲਈ ਮੋਹਾਲੀ ਨਾ ਪਹੁੰਚ ਸਕਣ। ਇਸ ਤੋਂ ਇਲਾਵਾ ਵੀ Punjab ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਅਕਾਲੀ ਲੀਡਰਾਂ ਦੇ ਘਰ ਪੁਲਿਸ ਪਹੁੰਚੀ ਹੈ ਤੇ ਉਹਨਾਂ ਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪੁਲਿਸ ਵਾਲੇ ਘਰ ਦੇ ਵਿੱਚ ਤੈਨਾਤ ਨੇ ਤੇ ਘਰ ਤੋਂ ਨਾ ਤਾਂ ਕਿਸੇ ਨੂੰ ਘਰ ਦੇ ਬਾਹਰ ਜਾਣ ਦੇ ਰਹੇ ਤੇ ਨਾ ਹੀ ਕਿਸੇ ਨੂੰ ਘਰ ਦੇ ਅੰਦਰ ਆਉਣ ਦੇ ਰਹੇ ਨੇ ਅਤੇ ਬਾਕੀ ਪਰਿਵਾਰਕ ਮੈਂਬਰਾਂ ਦੇ ਫੋਨ ਵੀ ਜ਼ਬਤ ਕਰ ਲਏ ਗਏ ਨੇ।
ਦੇਖੋ, ਅੱਜ bikram majithia ਸਾਹਿਬ ਨੂੰ ਮੋਹਾਲੀ ਦੀ ਅਦਾਲਤ ਦੇ ਵਿੱਚ ਪੇਸ਼ ਕਰਨਾ ਹੈ, ਕਿਉਂਕਿ ਉਹਨਾਂ ਦਾ ਜਿਹੜਾ 14 ਦਿਨ ਦਾ ਜੁਡੀਸ਼ੀਅਲ ਰਿਮਾਂਡ ਹੈ ਉਹ ਅੱਜ ਖਤਮ ਹੋ ਰਿਹਾ। ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਹੁਕਮਾਂ ਤੇ ਸਵੇਰ ਤੋਂ ਹੀ ਸਾਰੀ Punjab ਪੁਲਿਸ ਫਿਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨ ਹੋਣ, ਵਰਕਰ ਹੋਣ, ਉਹਨਾਂ ਨੂੰ ਡਿਟੇਨ ਕਰਨ ਤੇ ਲੱਗੀ ਹੈ। ਯੂਥ ਅਕਾਲੀ ਦਲ ਦੇ ਪ੍ਰਧਾਨ ਝਿੰਜਰ ਸਾਹਿਬ ਪਰਿਵਾਰ ਸਮੇਤ ਹੀ ਉਹਨਾਂ ਨੂੰ 4 ਵਜੇ ਡਿਟੇਨ ਕਰ ਲਿਆ। ਪਾਰਟੀ ਦੇ ਸਾਬਕਾ ਐਮਐਲਏ ਫਿਲੌਰ ਤੋਂ ਉਹਨਾਂ ਨੂੰ ਡਿਟੇਨ ਕੀਤਾ। ਹੋਰ ਸੀਨੀਅਰ ਲੀਡਰ ਹੈ ਜਿਹੜੇ, ਉਹਨਾਂ ਦੇ ਘਰਾਂ ਦੇ ਵਿੱਚ ਪੁਲਿਸ ਬੈਠੀ ਹੈ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕੀ ਹੁਣ ਆਪਾਂ ਐਮਰਜੈਂਸੀ ਐਲਾਨ ਦਿੱਤੀ ਹੈ? ਕੀ Punjab ਦੇ ਵਿੱਚ ਧਰਨੇ, ਪ੍ਰਦਰਸ਼ਨ, ਪ੍ਰੋਟੈਸਟ ਤੇ ਪੂਰਨ ਤੌਰ ਤੇ ਰੋਕ ਹੈ? ਮੁੱਖ ਮੰਤਰੀ ਸਾਹਿਬ, ਤੁਸੀਂ ਨਾ ਵਾਇਸਰਾਏ ਵਾਂਗੂ ਇਲਾਹੀ ਹੁਕਮ ਛੱਡ ਰਹੇ ਹੋ। ਜਿੱਦਾਂ ਆਜ਼ਾਦੀ ਤੋਂ ਪਹਿਲਾਂ ਕ੍ਰਾਂਤੀਕਾਰੀਆਂ ਨੂੰ, ਦੇਸ਼ ਭਗਤਾਂ ਨੂੰ ਕੈਦ ਕਰ ਲਿੱਤਾ ਜਾਂਦਾ ਸੀ ਘਰਾਂ ਦੇ ਵਿੱਚ, ਉਸੇ ਤਰੀਕੇ ਅੱਜ ਜੋ Punjab ਦੀ ਆਵਾਜ਼ ਚੱਕਦੇ ਨੇ, ਜੋ ਲੋਕ ਮੁੱਦਿਆਂ ਦੀ ਆਵਾਜ਼ ਚੱਕਦੇ ਨੇ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਸਹਾਰੇ ਨਹੀਂ ਜਾਂਦੇ ਤੇ ਉਹਨਾਂ ਦੀ ਆਵਾਜ਼ ਬੰਦ ਕਰਨ ਦੇ ਲਈ ਇਹ ਸਾਰੇ ਕਦਮ ਤੁਹਾਡੇ ਵੱਲੋਂ ਚੱਕੇ ਜਾਂਦੇ। ਮੈਂ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਇੱਕ ਪਾਸੇ ਤਾਂ ਆਪਾਂ ਕਹਿੰਦੇ ਹਾਂ ਕਿ ਆਪਾਂ ਪਰਚਾ ਹੀ ਬੜੇ ਪੱਕੇ ਪੈਰੀ ਦਿੱਤਾ, ਜੇ ਇੰਨੇ ਪੱਕੇ ਪੈਰੀ ਪਰਚਾ ਦਿੱਤਾ ਫਿਰ ਡਰ ਕਾਹਦਾ? ਫਿਰ ਅਦਾਲਤਾਂ ਦੇ ਉੱਤੇ ਆਪਾਂ ਪਰਦੇ ਕਿਉਂ ਪਾਉਂਦੇ ਹਾਂ? ਫਿਰ ਗੱਡੀਆਂ 'ਚ bikram majithia ਨੂੰ ਲੁਕੋ ਕੇ ਕਿਉਂ ਪੇਸ਼ ਕਰਦੇ ਹਾਂ? ਕਰੋ ਪੱਤਰਕਾਰਾਂ ਦੇ ਰੂਬਰੂ। ਔਰ ਅੱਜ ਮੈਨੂੰ ਹੁਣੇ ਪਤਾ ਲੱਗਿਆ ਕਿ ਨਾਭਾ ਦੇ ਵਿੱਚ ਜਿੱਥੋਂ bikram majithia ਸਾਹਿਬ ਨੂੰ ਲੈ ਕੇ ਚੱਲਣਾ ਹੈ, ਉੱਥੇ ਇੱਕ ਪੱਤਰਕਾਰ ਵੀਰ ਦੇ ਨਾਲ ਵੀ ਬਦਸਲੂਕੀ ਕੀਤੀ ਗਈ, ਉਹਦਾ ਫੋਨ ਖੋਇਆ ਗਿਆ, ਕਹਿੰਦੇ ਤੂੰ ਫੋਟੋ ਨਹੀਂ ਖਿੱਚਣੀ। ਕਾਹਦੇ ਲਈ ਡਰ ਰਹੀ ਹੈ ਮਾਨ ਸਾਹਿਬ ਦੀ ਸਰਕਾਰ? ਕਿਉਂਕਿ ਪਤਾ ਹੈ ਕਿ ਆਮਦਨ ਦੇ ਵੱਧ ਜਾਇਦਾਦ ਦੇ ਕੇਸ 'ਚ ਤਾਂ ਡਰੱਗ 'ਚ ਡਰੱਗ ਨਹੀਂ ਸੀ ਲੱਭਿਆ, ਹੁਣ ਇਹਦੇ 'ਚ ਜਾਇਦਾਦ ਨਹੀਂ ਲੱਭ ਰਹੀ। ਪਰ ਇਹ ਜਿਹੜਾ ਸੱਚ ਹੈ ਇਹ ਕਿੰਨੇ ਕੁ ਦਿਨ ਆਪਾਂ ਲੁਕੋ ਲਾਂਗੇ?
ਤੇ ਕਮਾਲ ਦੀ ਗੱਲ ਦੇਖੋ ਕਿ ਇੱਕ ਪਾਸੇ ਤਾਂ ਅੱਜ ਮਜੀਠੀਆ ਸਾਹਿਬ ਨੂੰ ਪੇਸ਼ ਕਰਨਾ ਮੋਹਾਲੀ ਦੀ ਅਦਾਲਤ ਦੇ ਵਿੱਚ, ਦੂਜੇ ਪਾਸੇ ਜਾਣ ਕੇ ਅੱਜ ਦਾ ਦਿਨ ਚੁਣਿਆ ਗਿਆ ਕਿ ਦਿੱਲੀ ਦੇ ਘਰ ਜਾ ਕੇ ਅਸੀਂ ਇਵੈਲੂਏਸ਼ਨ ਕਰਨੀ ਹੈ। ਇਹ ਜਿਹੜੇ 10 ਆਰਟੀਕਲ ਅਸੀਂ ਮੋਹਾਲੀ ਦੀ ਕੋਰਟ 'ਚ ਵਿਜੀਲੈਂਸ ਕਹਿੰਦੀ ਹੈ ਕਿ ਲਿਖ ਕੇ ਦਿੱਤੇ ਨੇ, ਮਤਲਬ ਕੀ ਆਰਟੀਕਲ ਨੇ? ਸੋਫੇ ਦੀ ਕੀਮਤ ਤੈਅ ਕਰਨੀ ਹੈ, ਟੀਵੀ ਦੀ, ਫਰਿੱਜ ਦੀ, ਮਾਈਕ੍ਰੋਵੇਵ ਦੀ। ਸਿਰਫ ਕਿਉਂ ਕਿ ਜੀ ਕਿਉਂਕਿ ਕੋਰਟ ਦਾ ਹੁਕਮ ਹੈ ਕਿ ਵਕੀਲ ਦੀ ਹਾਜ਼ਰੀ 'ਚ ਹੋਊਗਾ, ਵਕੀਲ ਨੂੰ ਅਸੀਂ ਦਿੱਲੀ ਭੇਜ ਕੇ ਉਧਰ ਮਜੀਠੀਆ ਸਾਹਿਬ ਨੂੰ ਅਸੀਂ ਅਦਾਲਤ ਦੇ ਵਿੱਚ ਪੇਸ਼ ਕਰਨਾ ਹੈ। ਇਹ ਜਿਹੜੀ ਦੋਗਲੀ ਨੀਤੀ ਆਮ ਆਦਮੀ ਪਾਰਟੀ ਦੀ ਹੈ, ਇਹ ਜਿਹੜਾ ਦੋਗਲਾ ਚਰਿੱਤਰ ਹੈ, ਗੱਲਾਂ ਤਾਂ ਕਰਨੀਆਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀਆਂ, ਗੱਲਾਂ ਤਾਂ ਕਰਨੀਆਂ ਅੰਬੇਦਕਰ ਜੀ ਦੀਆਂ, ਤੇ ਮੁੱਖ ਮੰਤਰੀ ਸਾਹਿਬ ਇਹ ਤੁਸੀਂ ਕੰਮ ਕਿਹੜੇ ਕਰ ਰਹੇ ਹੋ? ਕੰਮ ਸਾਰੇ ਹੀ ਤੁਹਾਡੇ ਡਿਕਟੇਟਰਸ਼ਿਪ ਵਾਲੇ ਨੇ। ਮੈਂ Punjab ਦੇ ਮੁੱਖ ਮੰਤਰੀ ਸਾਹਿਬ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ 1.5 ਸਾਲ ਦਾ ਸਮਾਂ ਮੁੱਖ ਮੰਤਰੀ ਸਾਹਿਬ, ਜੋ ਲੋਕਾਂ ਨਾਲ ਵਾਅਦੇ ਕੀਤੇ ਨੇ ਉਹ ਵਾਅਦੇ ਪੂਰੇ ਕਰੋ, ਕਿਉਂਕਿ Punjab ਦੇ ਹਾਲਾਤ ਬਹੁਤ ਚਿੰਤਾਜਨਕ ਨੇ। ਉਰੇ ਡਾਕਟਰਾਂ ਨੂੰ ਕਲੀਨਿਕਾਂ 'ਚ ਵੜ ਕੇ ਗੋਲੀ ਮਾਰ ਦਿੱਤੀ ਜਾਂਦੀ ਹੈ, ਵੱਡੇ ਵੱਡੇ ਵਪਾਰੀਆਂ ਦੇ ਕਤਲ ਹੋ ਰਹੇ ਨੇ। ਹੁਣ ਤਾਂ ਦਰਬਾਰ ਸਾਹਿਬ ਜਿਹੜਾ ਰੂਹਾਨੀਅਤ ਦਾ ਕੇਂਦਰ ਹੈ, ਜਿਹੜਾ ਆਸਥਾ ਦਾ ਕੇਂਦਰ ਹੈ, ਦੇਸ਼ ਵਿਦੇਸ਼ 'ਚ ਜਿੱਥੇ ਲੱਖਾਂ ਦੀ ਗਿਣਤੀ ਦੀ ਸੰਗਤ ਹੈ ਜਿਹੜੀ ਜਿਹਦੀ ਆਸਥਾ ਦਰਬਾਰ ਸਾਹਿਬ ਦੇ ਵਿੱਚ, ਉਥੋਂ ਬੰਬ ਤੇ ਉਡਾਉਣ ਦੀਆਂ ਈਮੇਲਾਂ ਆ ਰਹੀਆਂ ਨੇ। ਪਰ ਆਪਾਂ ਪੋਲੀਟੀਕਲ ਵੈਂਡੇਟਾ ਦੇ ਵਿੱਚ ਰੁੱਝੇ ਹੋਏ ਹਾਂ। ਭਗਵੰਤ ਮਾਨ ਸਾਹਿਬ ਦੀ ਸਰਕਾਰ ਦਾ ਇੱਕੋ ਮਕਸਦ ਹੈ ਕਿ ਵਿਰੋਧੀਆਂ ਦੀ ਜ਼ੁਬਾਨ ਬੰਦ ਕਰ ਦਿਓ, ਕਿਉਂਕਿ ਉਹ Punjab ਦੀ ਗੱਲ ਕਰਦੇ ਨੇ, ਉਹ Punjab ਦੇ ਮੁੱਦਿਆਂ ਦੀ ਗੱਲ ਕਰਦੇ ਨੇ। ਸੋ ਇਸ ਤਰੀਕੇ ਦੀ ਜਿਹੜੀ ਨੀਤੀ ਹੈ ਉਹਨੇ ਆਮ ਆਦਮੀ ਪਾਰਟੀ ਨੂੰ ਅੱਜ ਲੋਕਾਂ ਦੇ ਵਿੱਚ ਐਕਸਪੋਜ਼ ਕਰਤਾ। ਔਰ ਮੁੱਖ ਮੰਤਰੀ ਸਾਹਿਬ, ਇਸ ਗੱਲਾਂ ਦਾ ਹਿਸਾਬ ਹੋਣਾ, ਲੋਕਾਂ ਨੇ ਤੁਹਾਡੇ ਤੋਂ ਇਹ ਗੱਲਾਂ ਦਾ ਜਵਾਬ ਲੈਣਾ।